ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ Sufi Kitchen Vlog ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਬਹੁਤ ਹੀ ਵਧੀਆ ਜਿਹਾ drink, ਜਿਹੜਾ ਸਭ ਲਈ ਬਹੁਤ ਹੈਲਥੀ ਹੈ, ਪਰ ਜਿਹੜੇ ਆਪਣਾ weight lose ਕਰਨਾ ਚਾਹੁੰਦੇ ਆ ਉਹਨਾਂ ਲਈ ਤਾਂ ਇਹ ਇੱਕ ਤੋਹਫਾ ਹੈ। ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਲੈ ਲਾਂਗੇ ਜੀ ਖੀਰੇ। ਜਿਹੜਾ ਖੀਰਾ ਹੈ ਉਹ ਹੈਗਾ ਗਰਮੀਆਂ ਦਾ ਰਾਜਾ, ਕਿਉਂਕਿ ਹਰ ਟਾਈਮ ਘਰੇ ਰਹਿੰਦਾ, ਠੰਡਾ ਹੁੰਦਾ। ਉਹਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਿਆ ਤੇ ਫਿਰ ਉਹਨੂੰ ਲਵਾਂਗੇ ਆਪਾਂ ਕੱਟ। ਜਿਨ੍ਹਾਂ ਨੂੰ ਹਰ ਟਾਈਮ ਆਪਣੇ weight ਦੀ ਟੈਨਸ਼ਨ ਰਹਿੰਦੀ ਹੈ, ਕਿਉਂਕਿ ਮਿੱਠੀ ਚੀਜ਼ ਉਹ ਪੀ ਨਹੀਂ ਸਕਦੇ, ਕਿਉਂਕਿ ਜੂਸ ਵਗੈਰਾ ਜਿਹੜੇ ਹੈਗੇ ਆ ਉਹ ਲੈਣ ਤੋਂ ਕਤਰਾਉਂਦੇ ਆ ਵੀ ਇਹਨਾਂ ਵਿੱਚ ਮਿੱਠਾ ਹੁੰਦਾ, ਤੇ ਇਹ ਬਹੁਤ ਹੀ ਵਧੀਆ drink ਬਣ ਕੇ ਤਿਆਰ ਹੁੰਦਾ। ਇਹਦੇ ਵਿੱਚ ਘਰ ਦੀਆਂ ਛੋਟੀਆਂ-ਮੋਟੀਆਂ ਨੈਚੁਰਲ ਜਿਹੀਆਂ ਚੀਜ਼ਾਂ ਪੈਂਦੀਆਂ ਹੈਗੀਆਂ। ਤੇ ਸਭ ਤੋਂ ਪਹਿਲਾਂ ਆਪਾਂ ਖੀਰਾ ਕੱਟ ਕੇ ਪਾ ਲਿਆ ਜੀ ਇੱਕ ਜੱਗ 'ਚ ਗ੍ਰਾਈਂਡ ਕਰਨ ਲਈ। ਫਿਰ ਉਸੇ ਜੱਗ ਦੇ ਵਿੱਚ ਆਪਾਂ ਪਾਵਾਂਗੇ ਥੋੜ੍ਹੇ ਜਿਹੇ ਪੁਦੀਨੇ ਦੇ ਪੱਤੇ, ਜ਼ਿਆਦਾ ਨਹੀਂ ਪਾਉਣੇ ਆਪਾਂ। ਇਹਨਾਂ ਨੂੰ ਆਪਾਂ ਧੋ ਲਿਆ ਚੰਗੀ ਤਰ੍ਹਾਂ ਤੇ ਹੁਣ ਆਪਾਂ ਇਹਨਾਂ ਨੂੰ ਜੱਗ ਦੇ ਵਿੱਚ ਪਾ ਦਾਂਗੇ। ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਨਿੰਬੂ, ਜਿਹੜਾ ਹਰ ਟਾਈਮ ਗਰਮੀ ਵਿੱਚ ਜਿਹਦੀ ਜ਼ਰੂਰਤ ਪੈਂਦੀ ਰਹਿੰਦੀ ਹੈ, ਤੇ ਉਹਨੂੰ ਆਪਾਂ ਕੱਟ ਲਾਂਗੇ। ਕੱਟਣ ਤੋਂ ਬਾਅਦ ਫਿਰ ਆਪਾਂ ਉਹਨੂੰ ਦੇਵਾਂਗੇ ਨਿਚੋੜ ਚੰਗੀ ਤਰ੍ਹਾਂ। ਇੰਨਾ ਧਿਆਨ ਜ਼ਰੂਰ ਰੱਖਿਓ, ਕੋਈ ਬੀਜ ਵਗੈਰਾ ਇਹਦੇ ਵਿੱਚ ਬਿਲਕੁਲ ਨਾ ਜਾਵੇ, ਕਿਉਂਕਿ ਉਹਦੇ ਨਾਲ ਤੁਹਾਨੂੰ ਪਤਾ ਟੇਸਟ ਖਰਾਬ ਹੋ ਜਾਊਗਾ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਜਾਂ ਚੈਨਲ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ, ਨਾ ਹੀ ਤੁਸੀਂ YouTube ਤੇ ਸਬਸਕ੍ਰਾਈਬ ਕੀਤਾ, ਤਾਂ ਪਲੀਜ਼ ਜਲਦੀ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਚਮਚ ਪਾਇਆ ਜੀ ਸ਼ਹਿਦ ਦਾ। ਜਿਨ੍ਹਾਂ ਨੂੰ ਚੀਨੀ ਪਸੰਦ ਆ ਉਹ ਪਾ ਸਕਦੇ ਹੋ, ਪਰ ਜਿਹੜਾ ਸ਼ਹਿਦ ਦਾ ਟੇਸਟ ਹੈ ਉਹ ਬੜਾ ਹੀ ਵਧੀਆ ਆਉਂਦਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਪਾਣੀ, ਜਿਹੜਾ ਪੂਰਾ ਠੰਡਾ ਹੋਵੇ, ਬਰਫ਼ ਵਾਲਾ, ਕਿਉਂਕਿ ਗਰਮੀ ਦੇ ਵਿੱਚ ਤਾਂ ਕੋਈ ਵੀ ਚੀਜ਼ ਹੋਵੇ ਉਹ ਠੰਡੀ ਵਧੀਆ ਲੱਗਦੀ ਹੈ। ਉਸ ਤੋਂ ਬਾਅਦ ਇਹਨੂੰ ਆਪਾਂ 3-4 ਮਿੰਟਾਂ ਲਈ ਚੰਗੀ ਤਰ੍ਹਾਂ ਗ੍ਰਾਈਂਡ ਕਰ ਦਾਂਗੇ, ਤਾਂ ਕਿ ਇਹਦਾ ਕੋਈ ਵੀ ਪੀਸ ਹੈ ਜਿਹੜਾ ਉਹ ਵਿੱਚ ਨਾ ਬਚੇ। ਉਸ ਤੋਂ ਬਾਅਦ ਇਹਨੂੰ ਆਪਾਂ ਜੀ ਉਤਾਰ ਲਿਆ ਤੇ ਆਪਾਂ ਕੀ ਕੀਤਾ, ਹੁਣ ਲੈ ਲਈ ਇੱਕ ਪੋਣੀ ਤੇ ਇੱਕ ਲੈ ਲਿਆ ਬਾਊਲ ਤੇ ਇਹਨੂੰ ਆਪਾਂ ਵਿੱਚ ਇਹਦੇ ਛਾਣ ਦਾਂਗੇ ਚੰਗੀ ਤਰ੍ਹਾਂ, ਤਾਂ ਕਿ ਜਿਹੜਾ ਇਹਦੇ ਵਿੱਚ ਮੋਟਾ ਮੋਟਾ ਰਹਿ ਗਿਆ ਸੀ ਉਹ ਬਾਹਰ ਨਿਕਲ ਜੇ, ਕਿਉਂਕਿ ਆਪਾਂ ਨੂੰ ਪੀਣ ਵਿੱਚ ਵਧੀਆ ਨਹੀਂ ਲੱਗਦਾ। ਉਸ ਤੋਂ ਬਾਅਦ ਆਪਾਂ ਇਹਨੂੰ ਪੀਣ ਲਈ ਬਣਾਵਾਂਗੇ ਹੋਰ ਵੀ ਜ਼ਿਆਦਾ ਟੇਸਟੀ, ਕਿਉਂਕਿ ਟੇਸਟ ਬਿਨਾਂ ਕੋਈ ਵੀ ਚੀਜ਼ ਪੀਤੀ ਨਹੀਂ ਜਾ ਸਕਦੀ। ਤੇ ਇਹਦੇ ਟੇਸਟ ਵਧਾਉਣ ਲਈ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਜੀ ਥੋੜ੍ਹਾ ਜਿਹਾ ਚਾਟ ਮਸਾਲਾ। ਤੁਹਾਡੇ ਕੋਲ ਹੋਇਆ ਤਾਂ ਤੁਸੀਂ ਜ਼ਰੂਰ ਪਾਇਓ। ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਕਾਲਾ ਨਮਕ ਤੇ ਕਾਲੀ ਮਿਰਚ ਪਾਵਾਂਗੇ। ਉਹਨੂੰ ਪਾ ਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ। ਉਹ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਪਾਇਓ।
ਫਿਰ ਇਹਨੂੰ ਆਪਾਂ ਪਾਵਾਂਗੇ ਜੀ ਇੱਕ ਜੱਗ ਦੇ ਵਿੱਚ, ਕਿਉਂਕਿ ਜੇ ਬਾਉਲ ਤੋਂ ਸਿੱਧੇ ਗਲਾਸਾਂ ਦੇ ਵਿੱਚ ਪਾਤਾ ਤਾਂ ਫਿਰ ਇਹਨੇ ਡੁੱਲ ਜਾਣਾ, ਤੇ ਇਸ ਲਈ ਆਪਾਂ ਇਹਨੂੰ ਜੱਗ 'ਚ ਪਾਇਆ, ਹੋਰ ਇਹਦੇ ਵਿੱਚ ਜੱਗ 'ਚ ਪਾਉਣ ਵਾਲੀ ਕੋਈ ਗੱਲ ਨਹੀਂ ਸੀ। ਉਸ ਤੋਂ ਬਾਅਦ ਆਪਾਂ ਦੋ ਤਰੀਕਿਆਂ ਦੇ ਨਾਲ ਇਹਨੂੰ ਤਿਆਰ ਕਰਾਂਗੇ। ਜਿਹੜੇ ਤਾਂ ਪੀਣਾ ਚਾਹੁੰਦੇ ਆ ਇਹਨੂੰ ਸ਼ੌਂਕ ਦੇ ਤੌਰ ਤੇ, ਉਹਦੇ ਲਈ ਹੈਗਾ ਜੀ ਇਹ। ਕੀ ਕਰਨਾ, ਆਪਾਂ ਇੱਕ ਗਲਾਸ ਲੈ ਲੈਣਾ ਤੇ ਉਹਦੇ ਉੱਤੇ ਆਪਾਂ ਲੈ ਲਿਆ ਜੀ ਸਟ੍ਰਾਬੇਰੀ ਸਿਰਪ ਲੈ ਲਿਆ, ਤੁਸੀਂ ਕੋਈ ਮਰਜ਼ੀ ਲੈ ਸਕਦੇ ਹੋ ਤੁਹਾਡੀ ਪਸੰਦ ਦਾ। ਤੇ ਗਲਾਸ ਦੇ ਚਾਰੋਂ ਸਾਈਡ ਤੇ ਆਪਾਂ ਉਹਨੂੰ ਲਗਾ ਲਾਂਗੇ। ਲਗਾਉਣ ਤੋਂ ਬਾਅਦ ਫਿਰ ਆਪਾਂ ਉਹਨੂੰ ਇੱਕ, ਤੁਸੀਂ ਚੀਨੀ 'ਚ ਕੋਟ ਕਰੋ ਤੇ ਚਾਹੇ ਤੁਸੀਂ ਨਮਕ ਮਿਰਚ 'ਚ ਕੋਟ ਕਰੋ, ਉਹ ਤੁਹਾਡੀ ਮਰਜ਼ੀ। ਇਹ ਹੋਟਲ ਵਗੈਰਾ ਤੇ ਐਸੇ ਤਰ੍ਹਾਂ ਹੀ ਆਪਾਂ ਨੂੰ ਗਲਾਸ ਦੀ ਡੈਕੋਰੇਸ਼ਨ ਕਰਕੇ ਦਿੰਦੇ ਹੈਗੇ, ਤੇ ਆਪਾਂ ਦੋ ਗਲਾਸਾਂ ਦੇ ਵਿੱਚ ਇਸੇ ਤਰ੍ਹਾਂ ਹੀ ਤਿਆਰ ਕੀਤਾ ਹੈਗਾ। ਤੇ ਇਹਨੂੰ ਆਪਾਂ ਉਸ ਤੋਂ ਬਾਅਦ ਜੀ ਡੁਬੋਤਾ ਚੀਨੀ ਦੇ ਵਿੱਚ, ਆਪਣੇ ਕੋਲ ਪੀਸੀ ਹੋਈ ਮਿਸ਼ਰੀ ਆ, ਉਹਦੇ ਵਿੱਚ ਇਹਨੂੰ ਕੋਟ ਕਰਤਾ ਤੇ ਇਹਦੇ ਲਗਾ ਕੇ ਸਾਈਡਾਂ ਉੱਤੇ, ਤੇ ਇਹਦੇ ਵਿੱਚ ਫਿਰ ਆਪਾਂ ਪਾਤਾ ਜੀ ਜੂਸ, ਜਿਹੜਾ ਆਪਣਾ ਪੀਣ ਲਈ ਰੈਡੀ ਹੋ ਗਿਆ। ਤੇ ਜਿਨ੍ਹਾਂ ਨੇ ਕਰਨਾ ਜੀ weight lose, ਉਹਨਾਂ ਨੂੰ ਇਹ ਕੁਝ ਵੀ ਕਰਨ ਦੀ ਲੋੜ ਨਹੀਂ, ਉਹ ਸਿੱਧਾ ਗਲਾਸ ਦੇ ਵਿੱਚ ਪਾਓ ਤੇ ਪੀ ਲਓ। ਤੇ ਉਹਨਾਂ ਲਈ ਇਹ ਬਹੁਤ ਹੀ ਜ਼ਿਆਦਾ ਵਧੀਆ drink ਹੈ, ਗਰਮੀ ਤੋਂ ਵੀ ਬਚਿਆ ਜਾ ਸਕਦਾ, ਹੈਲਥੀ ਵੀ ਹੈ ਤੇ ਉਹਨਾਂ ਦਾ ਜਿਹੜਾ weight ਹੈ ਉਹ ਵੀ ਲੂਜ਼ ਹੋ ਜਾਊਗਾ। 5-10 ਮਿੰਟਾਂ ਦੇ ਵਿੱਚ ਹੀ ਇਹ ਬਣ ਕੇ ਸਿੰਪਲ ਤਰੀਕੇ ਦੇ ਨਾਲ ਤਿਆਰ ਹੋ ਜਾਂਦਾ ਹੈਗਾ, ਕਿਉਂਕਿ ਗਰਮੀਆਂ ਵਿੱਚ ਆਪਾਂ ਨੂੰ ਐਂ ਹੁੰਦਾ ਕੋਈ ਵੀ ਚੀਜ਼ ਬਣਾਉਣੀ ਹੋਵੇ, ਵਧੀਆ ਹੋਵੇ ਤੇ ਛੇਤੀ ਤੋਂ ਛੇਤੀ ਬਣ ਜੇ, ਤੇ ਇਹ ਬਹੁਤ ਹੀ ਵਧੀਆ drink ਬਣਿਆ ਹੈਗਾ। ਤੁਸੀਂ ਇਹਨੂੰ ਜ਼ਰੂਰ ਟਰਾਈ ਕਰਕੇ ਦੇਖਿਓ। ਵੈਸੇ ਵੀ ਛੁੱਟੀਆਂ ਚੱਲ ਰਹੀਆਂ ਬੱਚਿਆਂ ਦੀਆਂ, ਰੋਜ਼ ਨਵੀਂ ਤੋਂ ਨਵੀਂ ਚੀਜ਼ ਤਿਆਰ ਹੁੰਦੀ ਹੈ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।